ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪ੍ਰੋਪਰ ਸੂਟ ਦੀ ਕਟਿੰਗ। ਆਪਾਂ ਤੁਹਾਡੇ ਸਾਰੇ ਡਾਊਟ ਕਲੀਅਰ ਕਰ ਦੇਣੇ ਆ ਕਿ ਕਿਸ ਤਰ੍ਹਾਂ ਆਪਾਂ ਜਿਹੜੇ ਕਿ ਆ ਲੇਡੀਜ਼ ਸੂਟ ਦੀ ਕਟਿੰਗ ਕਰਨੀ ਹੈਗੀ, ਕਿਸ ਤਰ੍ਹਾਂ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਣੇ ਨੇ, ਕਿਸ ਤਰ੍ਹਾਂ ਤੀਰੇ ਦੇ ਨਿਸ਼ਾਨ ਲਾਉਣੇ ਨੇ, ਕਿਸ ਤਰ੍ਹਾਂ ਦੇ ਮੋਢੇ ਦੇ ਨਿਸ਼ਾਨ ਲਾਉਣੇ ਨੇ। ਜ਼ਿਆਦਾਤਰ ਭੈਣਾਂ ਨੂੰ ਨਾ ਮੋਢੇ ਤੇ ਆ ਕੇ ਥੋੜਾ ਜਿਹਾ ਹੋ ਜਾਂਦਾਗਾ, ਡਾਊਟ ਹੋ ਜਾਂਦਾ ਵੀ ਮੋਢਾ ਆਪਾਂ ਕਿਸ ਤਰ੍ਹਾਂ ਕਟਿੰਗ ਕਰੀਏ, ਜੇ ਸਾਡੇ ਨਾਪ ਦਾ ਫਰਕ ਆ ਤਾਂ ਅਸੀਂ ਕਿੰਨਾ ਮੋਢਾ ਕਟਿੰਗ ਕਰੀਏ, ਤੇ ਸਾਡੀ ਫਿਟਿੰਗ ਘੱਟ ਵੱਧ ਆ ਤਾਂ ਅਸੀਂ ਤੀਰਾ ਕਿੰਨਾ ਕਟਿੰਗ ਕਰੀਏ। ਆਪਾਂ ਅੱਜ ਤੁਹਾਨੂੰ ਉਹਦੇ ਬਾਰੇ ਡਾਊਟ ਕਲੀਅਰ ਕਰ ਦਾਂਗੇ ਵੀ ਕਿੰਨਾ ਤੀਰਾ ਰੱਖਣਾ ਹੁੰਦਾ ਨਾਰਮਲ ਤੇ ਕਿੰਨਾ ਤੀਰਾ ਸਹੀ ਰਹਿੰਦਾਗਾ। ਸਾਰਿਆਂ ਤੋਂ ਪਹਿਲਾਂ ਦੇਖੋ ਜੀ, ਜਿੰਨਾ ਵੀ ਆਪਣਾ ਨਾਪ ਆ, ਜੇ ਤੁਹਾਡਾ ਵੀਹ ਇੰਚ ਨਾਪ ਆਗਾ ਨਾ, ਘੇਰਾ ਵੀਹ ਇੰਚ ਆਗਾ, ਤਾਂ ਤੁਸੀਂ ਜੇ ਪਾਈਪਿੰਗ ਲਾਉਣੀ ਆ, ਕੋਈ ਲੈਸ ਲਾਉਣੀ ਆ, ਤਾਂ ਤੁਸੀਂ ਚਾਰ ਇੰਚ ਪਲੱਸ ਕਰਕੇ ਕਟਿੰਗ ਕਰ ਲਿਆ ਕਰੋ, ਚਾਰ ਇੰਚ ਵੱਧ ਰੱਖ ਕੇ ਕਟਿੰਗ ਕਰ ਲਓ। ਵੀਹ ਇੰਚ ਆ ਤਾਂ ਤੁਸੀਂ ਚੌਵੀ ਇੰਚ ਦੀ ਕਟਿੰਗ ਕਰ ਸਕਦੇ ਹੋਗੇ। ਇਹ ਆਪਣੇ ਕੋਲੇ ਜਿੰਨਾ ਨਾਪ ਸੀ ਉਹਦੇ ਤੋਂ ਆਪਾਂ ਚਾਰ ਇੰਚ ਵੱਧ ਰੱਖ ਕੇ ਆਪਾਂ ਘੇਰੇ ਨੂੰ ਕਟਿੰਗ ਕਰ ਲਿਆ। ਇਹ ਦੋਨੇ ਪੱਲੇ ਆਪਾਂ ਇਸ ਤਰ੍ਹਾਂ ਨਾ ਵਿਛਾ ਲੈਨੇ, ਡਬਲ ਕਰਕੇ ਵਿਛਾ ਲੈਨੇ। ਓਪਨ ਪਾਸਾ ਮੈਂ ਆਪਣੀ ਸਾਈਡ ਰੱਖਿਆ, ਬੰਦ ਪਾਸਾ ਆਪਾਂ ਦੂਜੀ ਸਾਈਡ ਰੱਖਿਆ ਹੈਗਾ। ਇਸ ਤਰ੍ਹਾਂ ਦੇਖੋ, ਮੈਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਵਲ ਵਗੈਰਾ ਇਹਦੇ ਸਾਰੇ ਕੱਢ ਲਏ ਨੇਗੇ। ਤੁਸੀਂ ਕੱਪੜੇ ਨੂੰ ਕਟਿੰਗ ਕਰਨ ਤੋਂ ਪਹਿਲਾਂ ਪ੍ਰੈਸ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜਦੋਂ ਵਲ ਵਗੈਰਾ ਹੁੰਦੇ ਨੇ ਨਾ, ਫਿਰ ਆਪਣੀਆਂ ਨਿਸ਼ਾਨੀਆਂ ਵੀ ਨਹੀਂ ਸਹੀ ਲੱਗਦੀਆਂ ਤੇ ਕਟਿੰਗ ਵੀ ਨਹੀਂ ਸਹੀ ਹੁੰਦੀ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਸਾਰਿਆਂ ਤੋਂ ਪਹਿਲਾਂ ਦੇਖੋ, ਆਪਾਂ ਇੱਕੋ ਜਿਹਾ ਰੱਖ ਕੇ ਵਿਛਾ ਲਿਆ। ਹੁਣ ਆਪਾਂ ਇਹਨੂੰ ਸਕੇਲ ਨਾਲ ਨਾ ਇੱਥੋਂ ਉੱਪਰੋਂ ਜਿਹੜਾ ਵੀ ਵੱਧ ਘੱਟ ਆਪਣੇ ਕੋਲ ਨਿਸ਼ਾਨ ਲਗਾ ਕੇ ਆਪਾਂ ਇੱਕੋ ਜਿਹਾ ਕਰ ਲਾਂਗੇ। ਪਹਿਲਾਂ ਇੱਥੋਂ ਆਪਾਂ ਵੱਧ ਘੱਟ ਇੱਕੋ ਜਿਹਾ ਕਰਨਾ, ਕਿਉਂਕਿ ਇਧਰੋਂ ਆਪਾਂ ਮੋਢੇ ਦੀਆਂ ਕਾਟਾਂ ਪਾਉਣੀਆਂ ਨੇ, ਤੀਰੇ ਦੇ ਨਿਸ਼ਾਨ ਲੱਗਣਗੇ, ਤੀਰਾ ਕਟਿੰਗ ਹੋਣਾ। ਘੇਰੇ ਵਿੱਚ ਥੋੜਾ ਜਿਹਾ ਵੱਧ ਘੱਟ ਹੋ ਜੂ ਤਾਂ ਚੱਲ ਜੂਗਾ, ਕਿਉਂਕਿ ਉਧਰੋਂ ਆਪਾਂ ਫੋਲਡ ਕਰਨਾ ਹੁੰਦਾ, ਇੱਥੋਂ ਆਪਾਂ ਨੂੰ ਪ੍ਰੋਪਰ ਇੱਕੋ ਜਿਹਾ ਕਰਕੇ ਰੱਖਣਾ ਚਾਹੀਦਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਬਰਾਬਰ ਕਟਿੰਗ ਕਰ ਲਿਆ। ਉਸ ਤੋਂ ਬਾਅਦ ਕੀ ਕਰਨਾ ਆਪਾਂ, ਇੱਥੋਂ ਆਪਾਂ ਤੀਰੇ ਦਾ ਨਿਸ਼ਾਨ ਲਾਉਣਾਗਾ। ਤੀਰਾ ਦੇਖੋ ਮੇਰੇ ਕੋਲੇ ਤਿਆਰ ਹੈਗਾ ਜੀ ਸਾਢੇ ਚੌਦਾਂ ਇੰਚ ਤੇ ਆਪਾਂ ਰੱਖਾਂਗੇ ਜੀ ਇੱਥੋਂ ਪੰਦਰਾਂ ਇੰਚ। ਇੱਥੇ ਦੇਖੋ, ਕਈ ਵਾਰ ਮੈਂ ਪਹਿਲਾਂ ਵੀ ਸੂਟਾਂ ਦੀ ਕਟਿੰਗ ਦੱਸੀ ਆ, ਉਹਦੇ ਤੇ ਕਈ ਵਾਰ ਆਪਾਂ ਮਾਰਜਨ ਇੱਕ ਇੰਚ ਰੱਖਦੇ ਹੁੰਦੇ ਆ, ਕਈਆਂ ਦੇ ਆਪਾਂ ਅੱਧਾ ਇੰਚ ਮਾਰਜਨ ਰੱਖ ਰੱਖਦੇ ਹੁੰਦੇ ਆਂਗੇ। ਇਹ ਨਾਪ ਦੇ ਨਾ ਅਲੱਗ-ਅਲੱਗ ਹਿਸਾਬ ਨਾਲ ਹੁੰਦਾ। ਉਹਦਾ ਕੀ ਹੁੰਦਾ ਜੀ, ਜਿਹੜਾ ਆਪਾਂ ਵੱਧ ਘੱਟ ਰੱਖਦੇ ਆ, ਕਈਆਂ ਦੀ ਸਿਹਤ ਦਾ ਫਰਕ ਪੈ ਜਾਂਦਾ, ਇਸ ਕਰਕੇ ਆਪਾਂ ਥੋੜਾ ਜਿਹਾ ਮਾਰਜਨ ਵੱਧ ਰੱਖ ਲੈਂਦੇ ਆਂਗੇ।
ਇੱਥੋਂ ਆਪਾਂ ਪੰਦਰਾਂ ਇੰਚ ਰੱਖਿਆਗਾ, ਇੱਥੋਂ ਵੀ ਆਪਾਂ ਸਾਢੇ ਸੱਤ ਰੱਖਾਂਗੇ, ਪੰਦਰਾਂ ਇੰਚ ਹੋ ਜਾਊਗਾ। ਠੀਕ ਹੈ ਜੀ। ਦੇਖੋ, ਤੀਰਾ ਤੁਸੀਂ ਕਿਸੇ ਵੀ ਨਾਪ ਦਾ ਤੀਰਾ ਕਟਿੰਗ ਕਰਨਾਗਾ ਤਾਂ ਉਹਦੇ ਲਈ ਆਪਾਂ ਤੁਹਾਨੂੰ ਸੌਖਾ ਜਿਹਾ ਫਾਰਮੂਲਾ ਦੱਸ ਦਿਆਂਗੇ ਵੀ ਕਿਸੇ ਵੀ ਨਾਪ ਦਾ ਆਪਾਂ ਤੀਰਾ ਕਿਸ ਤਰ੍ਹਾਂ ਕੱਢਣਾਗਾ। ਠੀਕ ਹੈ ਜੀ। ਕੀ ਕਰਨਾਗਾ, ਪਹਿਲਾਂ ਤੁਸੀਂ ਜਿੰਨੀ ਗਲੇ ਦੀ ਚੌੜਾਈ ਰੱਖਦੇ ਹੋ, ਜੇ ਤੁਸੀਂ ਪੰਜ ਇੰਚ ਗਲੇ ਦੀ ਚੌੜਾਈ ਰੱਖਦੇ ਹੋ ਤਾਂ ਇੱਥੇ ਪਹਿਲਾਂ ਨਿਸ਼ਾਨ ਲਾ ਲੈਣਾ। ਠੀਕ ਹੈ। ਉਸ ਤੋਂ ਬਾਅਦ ਆਪਾਂ ਸਿਲਾਈ ਦਾ ਨਿਸ਼ਾਨ ਲਾ ਲਾਂਗੇ। ਇਹ ਆਪਣਾ ਕੱਪੜਾ ਸਿਲਾਈ ਚ ਆਊਗਾ, ਇੱਥੋਂ ਆਪਾਂ ਕਾਟ ਪਾਵਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਪਣੀ ਤੀਰੇ ਵਾਲੀ ਸਿਲਾਈ ਹੁੰਦੀ ਹੈਗੀ, ਜਾਣੀ ਕਿ ਜਿਹੜਾ ਆਪਾਂ ਮੋਢਾ ਜੋੜਦੇ ਆਂਗੇ, ਉਹ ਆਪਾਂ ਕਿੰਨੇ ਇੰਚ ਰੱਖਦੇ ਆਂਗੇ। ਜੇ ਤੁਹਾਡੀ ਉਹ ਸਵਾ ਤਿੰਨ ਇੰਚ ਸਿਲਾਈ ਆ ਤਾਂ ਤੁਸੀਂ ਪੌਣਾ ਇੰਚ ਵੱਧ ਰੱਖੋਗੇ। ਠੀਕ ਹੈ ਜੀ। ਇੰਨਾ ਤੁਸੀਂ ਵੱਧ ਰੱਖੋਗੇ, ਉਸ ਤੋਂ ਇੱਕ ਪੁਆਇੰਟ ਜ਼ਿਆਦਾ ਤੁਸੀਂ ਕਟਿੰਗ ਕਰਨਾਗਾ, ਕਿਉਂਕਿ ਜਦੋਂ ਆਪਾਂ ਮੋਢਾ ਜੋੜਾਂਗੇ ਨਾ, ਫਰੰਟ ਕਾਟ ਪਾਉਂਦੇ ਆ, ਪਲੋਈ ਪਾਉਂਦੇ ਆ, ਉਸ ਤੋਂ ਬਾਅਦ ਆਪਾਂ ਨੂੰ ਛਾਂਟ ਪਾਉਣੀ ਪੈਂਦੀ ਆ, ਉਹਦੇ ਨਾਲ ਹਲਕਾ ਜਿਹਾ ਕੱਪੜਾ ਆਪਾਂ ਨੂੰ ਕਟਿੰਗ ਕਰਨਾ ਪੈਂਦਾ ਹੁੰਦਾਗਾ। ਦੇਖੋ, ਇਹ ਸੌਖਾ ਫਾਰਮੂਲਾ ਹੋ ਗਿਆ ਤੀਰਾ ਕੱਢਣ ਦਾ। ਦੇਖੋ, ਇੱਥੋਂ ਕੀ ਹੋ ਗਿਆ, ਢਾਈ ਇੰਚ ਆਪਾਂ ਗਲੇ ਦਾ ਰੱਖ ਲਿਆ, ਪੰਜ ਇੰਚ ਆਪਾਂ ਗਲੇ ਦੀ ਚੌੜਾਈ ਰੱਖਦੇ ਆ। ਆਹ ਆਪਾਂ ਰੱਖ ਲਿਆ ਜੀ ਸਿਲਾਈ ਵਾਸਤੇ ਮਾਰਜਨ। ਇੱਥੋਂ ਆਪਾਂ ਤੀਰੇ ਦੀ ਸਿਲਾਈ ਰੱਖ ਲਈ ਵੀ ਤੀਰੇ ਦੀ ਸਿਲਾਈ ਕਿੰਨੀ ਆ। ਉਸ ਤੋਂ ਬਾਅਦ ਆਪਾਂ ਜਿਹੜਾ ਮੋਢਾ ਜੋੜਨਾਗਾ ਕਮੀਜ਼ ਦੇ ਨਾਲ, ਉਹਦਾ ਆਪਾਂ ਮਾਰਜਨ ਰੱਖ ਲਿਆ, ਕੁਛ ਆਪਾਂ ਜਿਹੜੀ ਛਾਂਟ ਪਾਉਣੀ ਆ ਉਹਦਾ ਮਾਰਜਨ ਰੱਖ ਲਿਆ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਤੀਰਾ ਕੱਢ ਸਕਦੇ ਹੋ ਕਿਸੇ ਵੀ ਨਾਪ ਦਾ। ਜੇ ਤੁਸੀਂ ਗਲੇ ਦੀ ਚੌੜਾਈ ਘੱਟ ਰੱਖਦੇ ਹੋ ਤਾਂ ਘੱਟ ਰੱਖ ਕੇ ਨਿਸ਼ਾਨ ਲਾ ਲੈਣਾ, ਜੇ ਤੁਸੀਂ ਵੱਧ ਰੱਖਦੇ ਹੋ ਤਾਂ ਵੱਧ ਰੱਖ ਕੇ ਨਿਸ਼ਾਨ ਲਾ ਲੈਣਾ। ਹੁਣ ਆਪਾਂ ਜਿਹੜੀ ਆਪਾਂ ਕਟਿੰਗ ਕਰਨੀ ਸੀ, ਇੱਥੋਂ ਲਾਇਆ ਸੀ ਆਪਾਂ ਪੰਦਰਾਂ ਇੰਚ ਤੇ ਜੀ, ਇੱਥੋਂ ਵੀ ਆਪਾਂ ਲਾ ਲੈਣਾ ਪੰਦਰਾਂ ਇੰਚ ਤੇ, ਇੱਧਰ ਨੂੰ ਆਪਾਂ ਲਾ ਲੈਣਾ ਅੱਠ ਇੰਚ ਤੇ। ਤੀਰੇ ਦਾ ਤੁਹਾਡਾ ਡਾਊਟ ਨਿਕਲ ਗਿਆ ਹੋਊਗਾ ਕਿ ਤੀਰਾ ਆਪਾਂ ਕਿਸ ਤਰ੍ਹਾਂ ਕਟਿੰਗ ਕਰਨਾਗਾ। ਹੁਣ ਆਪਾਂ ਇੱਧਰ ਨੂੰ ਇਹਦਾ ਬਾਕਸ ਬਣਾ ਲੈਣਾ। ਮੋਢੇ ਦਾ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ ਜੀ, ਜੇ ਤਾਂ ਤੁਹਾਡੇ ਕੋਲੇ ਫਿਟਿੰਗ ਹੈਗੀ ਹੈਗੀ ਸਾਢੇ ਸੋਲਾਂ ਇੰਚ, ਸੋਲਾਂ ਇੰਚ, ਸਤਾਰਾਂ ਇੰਚ, ਤਾਂ ਤੁਸੀਂ ਮੋਢਾ ਸਾਢੇ ਸੱਤ ਇੰਚ ਕਟਿੰਗ ਕਰ ਸਕਦੇ ਹੋਗੇ, ਕਿਉਂਕਿ ਪਲੋਈ ਪੈ ਜਾਂਦੀ, ਉੱਪਰੋਂ ਕਾਟ ਪੈ ਜਾਂਦੀ ਹੈ, ਮੋਢਾ ਸੱਤ ਇੰਚ ਰੈਡੀ ਰਹਿ ਜਾਂਦਾਗਾ। ਤੇ ਜੇ ਤੁਸੀਂ ਆਪਣੇ ਜ਼ਿਆਦਾ ਆਪਣੇ ਹੈਗੀ ਹੈਗੀ ਅਠਾਰਾਂ ਇੰਚ, ਉੱਨੀ ਇੰਚ, ਵੀਹ ਇੰਚ, ਇੱਕੀ ਇੰਚ, ਤਾਂ ਤੁਸੀਂ ਮੋਢਾ ਅੱਠ ਇੰਚ ਕਟਿੰਗ ਕਰ ਸਕਦੇ ਹੋ। ਦੇਖੋ, ਹੁਣ ਕਈ ਭੈਣਾਂ ਦਾ ਨਾ ਇੱਥੇ ਸਵਾਲ ਹੁੰਦਾਗਾ ਵੀ ਮੋਢਾ ਅੱਠ ਇੰਚ ਤੁਸੀਂ ਬਹੁਤ ਵੱਡਾ ਕਟਿੰਗ ਕਰਦੇ ਹੋ। ਕਈ ਟੇਲਰ ਵੀਡੀਓ ਪਾਉਂਦੇ ਨੇਗੇ ਜਾਂ ਕੋਈ ਵੀ ਹੋਰ ਭੈਣ ਬੁਟੀਕ ਵਾਲੀ ਵੀਡੀਓ ਪਾਉਂਦੀ ਆ, ਉਹਨਾਂ ਦਾ ਅਲੱਗ-ਅਲੱਗ ਮੈਥਡ ਹੁੰਦਾ ਜੀ ਕਟਿੰਗ ਕਰਨ ਦਾ। ਉਹ ਦੇਖੋ, ਮੋਢਾ ਕਈ ਸੱਤ ਇੰਚ ਤੇ ਨਿਸ਼ਾਨ ਲਾਉਂਦੇ ਨੇ, ਕਈ ਸਾਢੇ ਸੱਤ ਤੇ ਨਿਸ਼ਾਨ ਲਾਉਂਦੇ ਨੇ। ਉਹ ਇੱਥੋਂ ਨਾ ਜਿਹੜੀ ਆਪਾਂ ਗੁਲਾਈ ਪਾਉਂਦੇ ਆ, ਉਹ ਇੱਥੋਂ ਤਿਰਛੀ ਗੁਲਾਈ ਪਾਉਂਦੇ ਨੇਗੇ। ਉਹਦੇ ਨਾਲ ਜਦੋਂ ਮੋਢੇ ਦੀ ਦੁਬਾਰਾ ਕਾਟ ਪਾਉਂਦੇ ਨੇ ਨਾ, ਗੁਲਾਈ ਪਾਉਂਦੇ ਨੇ ਦੁਬਾਰਾ, ਤਾਂ ਉਹਦੇ ਨਾਲ ਮੋਢਾ ਵੱਧ ਜਾਂਦਾ ਹੁੰਦਾਗਾ। ਇਹ ਆਪਾਂ ਹੁਣ ਤੁਹਾਨੂੰ ਨਾਪ ਕੇ ਦਿਖਾਵਾਂਗੇ ਵੀ ਮੋਢਾ ਆਪਣਾ ਕਿੰਨਾ ਰੈਡੀ ਰਹੂਗਾ।
ਇਹ ਵਾਲਾ ਆਪਾਂ ਬਾਕਸ ਬਣਾ ਲਿਆ। ਇਸ ਤੋਂ ਬਾਅਦ ਆਪਾਂ ਜਿੰਨੀ ਆਪਣੇ ਕੋਲੇ ਫਿਟਿੰਗ ਆ, ਉਹਦਾ ਆਪਾਂ ਨਿਸ਼ਾਨ ਲਾਉਣਾਗਾ ਸਾਢੇ ਇੱਕੀ ਇੰਚ। ਇੱਥੇ ਆਪਾਂ ਨਿਸ਼ਾਨ ਲਾ ਲਿਆ ਸਾਢੇ ਇੱਕੀ ਇੰਚ ਤੇ। ਉਸ ਤੋਂ ਬਾਅਦ ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਉਣਾ, ਸਾਢੇ ਛੇ ਇੰਚ ਤੇ ਵੀ ਲੱਗ ਜਾਂਦਾ ਜੀ, ਇਹ ਸੱਤ ਇੰਚ ਤੇ ਵੀ ਲੱਗ ਜਾਂਦਾ। ਇੱਥੋਂ ਆਪਾਂ ਲਾਵਾਂਗੇ ਸਾਢੇ ਉੱਨੀ ਇੰਚ ਆਪਣੀ ਕਮਰ ਆ, ਠੀਕ ਹੈ ਜੀ। ਇੱਕ ਇੰਚ ਆਪਾਂ ਵੱਧ ਰੱਖਾਂਗੇ ਕਿਉਂਕਿ ਪਲੋਈਆਂ ਪੈਣਗੀਆਂ, ਪਲੋਈਆਂ ਦੇ ਵਿੱਚ ਆਪਣਾ ਕੱਪੜਾ ਚਲਿਆ ਜਾਊਗਾ। ਇੱਥੋਂ ਆਪਾਂ ਰੱਖਾਂਗੇ ਸਾਢੇ ਪੰਦਰਾਂ, ਪੌਣੇ ਸੋਲਾਂ ਇੰਚ। ਉੱਪਰੋਂ ਆਹ ਵਾਲਾ ਨਿਸ਼ਾਨ। ਹਿੱਪ ਦਾ ਆਪਾਂ ਨਿਸ਼ਾਨ ਲਾਉਣਾਗਾ ਤੇਈ ਇੰਚ ਤੇ, ਠੀਕ ਹੈ ਜੀ। ਹੁਣ ਆਪਾਂ ਆਹ ਵਾਲੇ ਨਿਸ਼ਾਨ ਨੂੰ ਇਧਰੋਂ ਮਿਲਾ ਲੈਣਾ। ਇੱਥੇ ਆਪਣਾ ਜਿਹੜਾ ਕਿ ਇਹ ਕਮਰ ਆਪਣੀ ਇੰਨੀ ਆਉਂਦੀ ਸੀ, ਇੱਕ ਇੰਚ ਆਪਾਂ ਵੱਧ ਰੱਖਿਆ, ਪਲੋਈਆਂ 'ਚ ਚਲਿਆ ਜਾਊਗਾ, ਪਲੋਈਆਂ ਪੈਣਗੀਆਂ ਕੱਪੜਾ ਤੇ ਆਪਣੀ ਕਮਰ ਪੂਰੀ ਰੈਡੀ ਰਹਿ ਜੂਗੀ। ਹੁਣ ਦੇਖੋ, ਜਿਹੜਾ ਕਿ ਮੋਢੇ ਦੀ ਗੁਲਾਈ ਬਾਰੇ ਦੱਸਦੇ ਹਾਂ ਆਪਾਂ। ਗੁਲਾਈ ਆਪਾਂ ਇੱਥੋਂ ਇਸ ਤਰ੍ਹਾਂ ਪਾਉਂਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰਾਂਗੇ ਹੁਣ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੋਢਾ ਆਪਣਾ ਵੱਡਾ ਨਹੀਂ ਰਹਿੰਦਾ, ਛੋਟਾ ਕਿਸ ਤਰ੍ਹਾਂ ਰਹੂਗਾ। ਮੋਢਾ ਆਪਾਂ ਕਟਿੰਗ ਕਰ ਲਿਆ। ਇੱਥੋਂ ਆਪਾਂ ਦੇਖੋ ਹੁਣ ਅੱਧਾ ਇੰਚ ਮੈਂ ਇੱਥੋਂ ਡਾਊਨ ਕਰ ਦੇਣਾ ਜੀ। ਜਿਸ ਤਰ੍ਹਾਂ ਆਪਣਾ ਮੋਢੇ ਦੀ ਸ਼ੇਪ ਹੁੰਦੀ ਹੈ, ਉਸ ਤਰ੍ਹਾਂ ਆਪਾਂ ਇਹਨੂੰ ਡਾਊਨ ਕਰ ਲਿਆ। ਹੁਣ ਆਪਾਂ ਇੱਥੋਂ ਤੁਹਾਨੂੰ ਦੁਬਾਰਾ ਨਾਪ ਕੇ ਦਿਖਾਉਂਦੇ ਆ। ਸਾਢੇ ਸੱਤ ਇੰਚ ਰਹਿ ਗਿਆ, ਠੀਕ ਹੈ ਜੀ। ਤੇ ਆਹ ਵਾਲਾ ਪੱਲਾ ਚੱਕ ਕੇ ਆਪਾਂ ਅੱਧਾ ਇੰਚ ਹੋਰ ਕਟਿੰਗ ਕਰ ਲਾਂਗੇ, ਕਿਉਂਕਿ ਇਹਦੇ ਨਾਲ ਆਪਣਾ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ। ਲਓ, ਅੱਧਾ ਇੰਚ ਆਪਾਂ ਹੋਰ ਘਟਾਤਾ। ਕਿੰਨਾ ਰਹਿ ਗਿਆ ਆਪਣੇ ਕੋਲੇ? ਸੱਤ ਇੰਚ ਜੀ। ਹੁਣ ਆਪਾਂ ਇਹਦੀ ਗੁਲਾਈ ਨਾਪ ਲੈਂਦੇ ਆ। ਇਹ ਹੁਣ ਆਪਣੇ ਕੋਲੇ ਆਉਂਦਾਗਾ ਸਾਢੇ ਅੱਠ, ਠੀਕ ਹੈ ਜੀ। ਤੇ ਅੱਧਾ ਇੰਚ ਦੀ ਇਹਦੀ ਪਲੋਈ ਪੈ ਜੂਗੀ, ਅੱਠ ਇੰਚ ਰਹਿ ਜੂਗਾ। ਅੱਧਾ ਇੰਚ ਆਪਾਂ ਆਹ ਵਾਲੀ ਸਿਲਾਈ ਲਾਵਾਂਗੇ, ਠੀਕ ਹੈ ਜੀ। ਮੋਢਾ ਆਪਣਾ ਸਾਢੇ ਸੱਤ, ਪੌਣੇ ਅੱਠ ਇੰਚ ਰਹਿ ਜੂ, ਨਾ ਕਿ ਉਹ ਵੱਡਾ ਨਹੀਂ ਹੁੰਦਾਗਾ। ਹੁਣ ਆਪਾਂ ਇਸ ਤੋਂ ਬਾਅਦ ਲਾਉਣੇ ਆ ਪਲੋਈਆਂ ਦੇ ਨਿਸ਼ਾਨ। ਪਲੋਈਆਂ ਦੇ ਨਿਸ਼ਾਨ ਜਿਹੜੇ ਲਾਉਣੇ ਆਪਾਂ ਇੱਥੋਂ ਲਾਵਾਂਗੇ। ਪਲੋਈਆਂ ਆਪਣੇ ਕੋਲੇ ਹੈਗੀਆਂ ਨੇ ਜੀ ਬਾਰਾਂ ਇੰਚ ਤੇ ਸਾਢੇ ਬਾਰਾਂ ਇੰਚ ਤੇ ਆਪਾਂ ਨਿਸ਼ਾਨ ਲਾਉਣਾ। ਸਾਢੇ ਤਿੰਨ ਇੰਚ ਆਪਾਂ ਇੱਥੋਂ ਗੈਪ ਰੱਖਣਾ ਗਾ। ਇਧਰੋਂ ਆਪਾਂ ਰੱਖਾਂਗੇ ਸੱਤ ਇੰਚ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਲੈਣਾ।
ਹੁਣ ਆਪਾਂ ਜਿਹੜਾ ਮੋਢੇ ਦਾ ਨਿਸ਼ਾਨ ਲਾਇਆ ਨਾ, ਇਹਦੇ ਬਰਾਬਰ ਜੇ ਆਪਾਂ ਟੇਢੀ ਪਲੋਈ ਪਾਵਾਂਗੇ। ਇੱਥੋਂ ਆਪਾਂ ਰੱਖਣਾ ਢਾਈ ਇੰਚ ਤੇ। ਠੀਕ ਹੈ ਜੀ, ਆਹ ਵਾਲੀ ਆਪਣੀ ਤਿਰਛੀ ਪਲੋਈ ਹੋ ਗਈ। ਇਧਰੋਂ ਵੀ ਆਪਾਂ ਰੱਖਾਂਗੇ ਇਹਦਾ ਢਾਈ ਇੰਚ ਤੇ। ਇਹਨੂੰ ਆਪਾਂ ਕਮਰ ਵਾਲੇ ਨਿਸ਼ਾਨ ਕੋਲੇ ਮਿਲਾ ਦਾਂਗੇ। ਇਸ ਤਰ੍ਹਾਂ ਆਪਾਂ ਪਲੋਈਆਂ ਦੇ ਨਿਸ਼ਾਨ ਲਾ ਲੈਣਗੇ। ਦੇਖੋ, ਇੱਥੋਂ ਆਪਾਂ ਤੀਰਾ ਜਿਹੜਾ ਤੁਹਾਨੂੰ ਦੱਸਤਾ ਸਾਰਾ, ਪਲੋਈਆਂ ਆਪਾਂ ਅੱਧਾ ਇੰਚ, ਜਿੰਨਾ ਆਪਣੇ ਕੋਲ ਪਲੋਈਆਂ ਤਿਆਰ ਨੇ, ਆਪਾਂ ਅੱਧਾ ਇੰਚ ਵੱਧ ਰੱਖਿਆ ਕਿਉਂਕਿ ਆਪਾਂ ਸਿਲਾਈ ਦਾ ਮਾਰਜਨ ਵਿੱਚ ਰੱਖਿਆ ਗਾ। ਠੀਕ ਹੈ ਜੀ, ਹੁਣ ਆਪਾਂ ਇਸੇ ਤਰ੍ਹਾਂ ਬੈਕ ਪੱਲੇ ਤੇ ਤੇ ਫਿਰ ਇੱਥੇ ਕਈ ਵਾਰ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ, ਤੁਸੀਂ ਫਰੰਟ ਕਾਟ ਨਹੀਂ ਪਾਈ, ਨਾ ਫਰੰਟ ਕਾਟ ਬਾਰੇ ਦੱਸਿਆ। ਠੀਕ ਹੈ ਜੀ, ਇੱਥੋਂ ਤੁਸੀਂ ਫਰੰਟ ਕਾਟ ਜੇ ਪਹਿਲਾਂ ਪਾਉਣੀ ਆ ਪਾ ਸਕਦੇ ਹੋ, ਪਰ ਮੈਂ ਸਿਲਾਈ ਕਰਨ ਵੇਲੇ ਹੀ ਫਰੰਟ ਕਾਟ ਪਾਉਣੀ ਆ। ਆ ਦੇਖੋ, ਜਿੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਇਆ ਨਾ, ਉੱਥੋਂ ਤੁਸੀਂ ਅੱਧਾ ਇੰਚ ਅੰਦਰ ਨੂੰ ਕੱਪੜਾ ਚੱਕ ਕੇ ਇੱਥੋਂ ਫਰੰਟ ਕਾਟ ਪਾਉਣੀ ਹੈ ਜੀ। ਜਿਹੜੀ ਆਪਾਂ ਗੁਲਾਈ ਵਾਲਾ ਨਿਸ਼ਾਨ ਪਾਇਆ ਨਾ, ਇੱਥੋਂ ਤੁਸੀਂ ਕਾਟ ਪਾ ਲਿਆ ਕਰੋ ਇਸ ਤਰ੍ਹਾਂ। ਇੱਥੋਂ ਥੋੜਾ ਜਿਹਾ ਘਟਾਉਂਦੇ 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 ਇੱਥੋਂ ਨਾਲ ਮਿਲਾ ਲਿਆ। ਠੀਕ ਹੈ ਜੀ, ਆ ਦੇਖੋ ਇੱਥੋਂ। ਹੁਣ ਆਪਾਂ ਬੈਕ ਪੱਲੇ ਤੇ ਵੀ ਪਲੋਈਆਂ ਦੇ ਨਿਸ਼ਾਨ ਲਾ ਲਈਏ। ਜੇ ਫਿਰ ਵੀ ਕੁਝ ਨਹੀਂ ਪਤਾ ਲੱਗਿਆ ਜੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਸ ਤਰ੍ਹਾਂ ਇੱਕੋ ਜਿਹੇ ਨਿਸ਼ਾਨ ਲੱਗਦੇ ਨੇਗੇ। ਜੇ ਆਪਾਂ ਪਿਛਲੇ ਪੱਲੇ ਤੇ ਅਲੱਗ ਤੋਂ ਲਾਵਾਂਗੇ, ਫਰੰਟ ਵਾਲੇ ਤੇ ਅਲੱਗ ਤੋਂ ਲਾਉਂਦੇ ਨਾ, ਫਿਰ ਫਰਕ ਪੈ ਜਾਂਦਾ ਗਾ। ਇੱਥੇ ਤੁਸੀਂ ਟੱਕ ਵਗੈਰਾ ਲਗਾ ਸਕਦੇ ਹੋ। ਇਧਰੋਂ ਵੀ ਤੁਸੀਂ ਟੱਕ ਲਗਾ ਸਕਦੇ ਹੋ। ਹਿੱਪ ਦਾ ਨਿਸ਼ਾਨ ਵੀ ਆਪਾਂ ਇਸੇ ਤਰ੍ਹਾਂ ਲਾ ਲਾਂਗੇ। ਠੀਕ ਹੈ ਜੀ, ਹੁਣ ਆਪਾਂ ਬੈਕ ਗਲੇ ਦੀ ਕਾਟ ਪਾਵਾਂਗੇ। ਫਰੰਟ ਗਲਾ ਆਪਾਂ ਰੈਡੀਮੇਡ ਬਣਾਵਾਂਗੇ। ਇੱਥੋਂ ਆਪਾਂ ਰੱਖਾਂਗੇ ਢਾਈ ਇੰਚ, ਛੇ ਇੰਚ ਆਪਾਂ ਇੱਧਰ ਨੂੰ ਰੱਖਾਂਗੇ।
ਲਓ ਜੀ, ਇਸ ਤਰ੍ਹਾਂ ਆਪਣੇ ਪੂਰੇ ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ। ਮੈਨੂੰ ਉਮੀਦ ਆ ਤੁਹਾਨੂੰ ਸਮਝ ਆਇਆ ਹੋਊਗਾ, ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।